ਸੁਰੱਖਿਆ ਬਲਾਂ ਵੱਲੋਂ ਚਲਾਈਆਂ ਹੋਈਆਂ ਗੋਲੀਆਂ ਦੇ ਵਿੱਚ ਚਾਰ ਇਨਸਾਨਾਂ ਦੀ ਮੌਤ ਹੁੰਦੀ ਆ। ਧਾਲੂੰਗਬਾ ਦੀ ਉਹੀ ਵਾਲੀ ਚੋਟੀ ਦੇ ਉੱਪਰ ਝੰਡਾ ਲਹਿਰਾਉਣ ਵਾਲਾ ਥਾਰਚਿਨ ਫਾਈਨਲੀ ਆਪਣੀ ਮਾਤ ਭੂਮੀ ਦੀ ਆਜ਼ਾਦੀ ਲੜਦਾ ਹੋਇਆ ਸ਼ਹੀਦ ਹੋ ਜਾਂਦਾ। ਕਿ ਜਿਹੜਾ ਇਨਸਾਨ, ਜਿਹੜਾ ਫੌਜੀ ਇੰਨੀ ਜ਼ਿਆਦਾ ਖਤਰਨਾਕ ਲੜਾਈ ਦੇ ਵਿੱਚ ਪਾਕਿਸਤਾਨੀਆਂ ਦੀ ਦੁਸ਼ਮਣਾਂ ਦੀ ਗੋਲੀ ਤੋਂ ਨਹੀਂ ਮਰਿਆ, ਉਹ ਆਪਣੇ ਹੀ ਸੈਨਿਕਾਂ ਦੀ ਗੋਲੀ ਤੋਂ ਮਾਰਿਆ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੀ ਸਰਕਾਰ ਦੇ ਥੱਲੇ ਹੁਣ ਤੋਂ ਕੁਝ ਸਾਲ ਪਹਿਲਾਂ ਜੰਮੂ ਕਸ਼ਮੀਰ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਦੋ ਯੂਟੀ ਬਣਾਏ ਜਾਂਦੇ ਆ, ਮਤਲਬ ਕਿ ਯੂਨੀਅਨ ਟੈਰੀਟਰੀਜ਼। ਉਹਨਾਂ ਦੇ ਵਿੱਚੋਂ ਇੱਕ ਹੁੰਦਾ ਲੱਦਾਖ। ਕੁਝ ਟਾਈਮ ਤੋਂ ਬਾਅਦ ਜਿਵੇਂ ਕਿ ਪਹਿਲਾਂ ਵਾਅਦਾ ਕੀਤਾ ਗਿਆ ਸੀ, ਜੰਮੂ ਕਸ਼ਮੀਰ ਦੇ ਵਿੱਚ ਆਪਣੀ ਵਾਪਸ ਅਸੈਂਬਲੀ ਆਉਂਦੀ ਆ, ਵੋਟਾਂ ਪੈਂਦੀਆਂ ਨੇ, ਉੱਥੇ ਆਪਣੇ ਲੋਕਾਂ ਦੀ ਚੁਣੀ ਹੋਈ ਸਰਕਾਰ ਬਣਦੀ ਆ, ਪਰ ਇਹ ਚੀਜ਼ ਲੱਦਾਖ ਦੇ ਲੋਕਾਂ ਦੇ ਨਾਲ ਨਹੀਂ ਕੀਤੀ ਜਾਂਦੀ। ਤਾਂ ਇਸੇ ਕਰਕੇ ਪਿਛਲੇ ਕਾਫੀ ਟਾਈਮ ਤੋਂ ਲੱਦਾਖ ਦੇ ਲੋਕ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਹੱਕਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਆ। ਉਹਨਾਂ ਦੇ ਜਿਹੜੇ ਸਭ ਤੋਂ ਜ਼ਿਆਦਾ ਪਪੂਲਰ ਇਨਸਾਨ ਨੇ ਸੋਨਮ ਵੈਂਗਚੁਕ, ਜਿਨ੍ਹਾਂ ਦੇ ਉੱਪਰ ਆਮਿਰ ਖਾਨ ਹੁਣਾਂ ਦੀ ਇੱਕ ਬਹੁਤ ਹੀ ਜ਼ਿਆਦਾ ਬਿਹਤਰੀਨ ਤੇ ਮਸ਼ਹੂਰ ਫਿਲਮ ਥ੍ਰੀ ਇਡੀਅਟਸ ਵੀ ਬਣ ਚੁੱਕੀ ਆ, ਪਿਛਲੇ ਲੰਬੇ ਸਮੇਂ ਤੋਂ ਭੁੱਖ ਹੜਤਾਲ ਦੇ ਉੱਪਰ ਬੈਠੇ ਆ। ਸਰਕਾਰ ਦੇ ਵੱਲੋਂ ਕੋਈ ਵੀ ਸੁਣਵਾਈ ਹਾਲੇ ਤੱਕ ਨਹੀਂ ਹੋਈ। ਕੁਝ ਦਿਨ ਪਹਿਲਾਂ ਜਿਹੜੇ ਇਹ ਵਿਰੋਧ ਪ੍ਰਦਰਸ਼ਨ ਨੇ ਬਹੁਤ ਹੀ ਜ਼ਿਆਦਾ ਹਿੰਸਕ ਹੋ ਜਾਂਦੇ ਆ ਤੇ ਵਿਰੋਧ ਪ੍ਰਦਰਸ਼ਨ ਦੇ ਹਿੰਸਕ ਹੋਣ ਤੋਂ ਬਾਅਦ ਪਹਿਲੇ ਹੀ ਦਿਨ ਸੁਰੱਖਿਆ ਬਲਾਂ ਵੱਲੋਂ ਚਲਾਈਆਂ ਹੋਈਆਂ ਗੋਲੀਆਂ ਦੇ ਵਿੱਚ ਚਾਰ ਇਨਸਾਨਾਂ ਦੀ ਮੌਤ ਹੁੰਦੀ ਆ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਹਨਾਂ ਚਾਰ ਆਪਣੀ ਜ਼ਮੀਨ ਦੀ ਆਜ਼ਾਦੀ ਦੇ ਲਈ ਮਰ ਚੁੱਕੇ ਇਨਸਾਨਾਂ ਦੇ ਵਿੱਚੋਂ ਇੱਕ ਦੀ ਕਹਾਣੀ ਦੀ। ਇਸ ਇਨਸਾਨ ਦਾ ਨਾਮ ਸੀ ਸੇਵਾਂਗ ਥਾਰਚਿਨ। ਇਹਨਾਂ ਦੀ ਉਮਰ ਸੀ ਛਿਆਲੀ ਸਾਲ। ਲੇਹ ਤੋਂ ਅੱਠ ਕਿਲੋਮੀਟਰ ਦੂਰ ਇੱਕ ਪਿੰਡ ਆ ਸਾਬੂ, ਸਾਬੂ ਪਿੰਡ ਦੇ ਰਹਿਣ ਵਾਲੇ ਸੀਗੇ ਥਾਰਚਿਨ। ਇਸ ਪ੍ਰੋਟੈਸਟ ਦੇ ਵਿੱਚ ਜਦੋਂ ਇਹ ਜਾਂਦੇ ਆ, ਉਸ ਟਾਈਮ ਦੇ ਉੱਪਰ ਇਹ ਇੱਕ ਗਾਰਮੈਂਟਸ ਦੀ, ਕੱਪੜਿਆਂ ਦੀ ਦੁਕਾਨ ਚਲਾ ਰਹੇ ਹੁੰਦੇ ਆ। ਪਰ ਇਸ ਤੋਂ ਪਹਿਲਾਂ ਸੇਵਾਂਗ ਥਾਰਚਿਨ kargil war ਦੇ ਇੱਕ ਹੀਰੋ ਰਹਿ ਚੁੱਕੇ ਆ। ਇੰਡੀਅਨ ਆਰਮੀ ਦੇ ਵਿੱਚ ਸਤਾਰਾਂ ਸਾਲ ਉਹ ਲਗਾਤਾਰ ਸਰਵਿਸ ਕਰਦੇ ਰਹੇ ਆ। ਤੇ ਸਿਰਫ ਥਾਰਚਿਨ ਹੀ ਨਹੀਂ, ਉਹਨਾਂ ਦੀ ਪੂਰੀ ਦੀ ਪੂਰੀ ਫੈਮਿਲੀ ਦਾ ਇਤਿਹਾਸ ਰਿਹਾ ਵਾ ਇੰਡੀਅਨ ਆਰਮੀ ਦੇ ਵਿੱਚ ਹੋਣ ਦਾ। ਅਗਲੀ ਚੀਜ਼ ਇਹ ਆ, ਜਦੋਂ ਭਾਰਤ ਦੀ kargil war ਲੱਗਦੀ ਆ ਪਾਕਿਸਤਾਨ ਦੇ ਨਾਲ, ਤਾਂ ਥਾਰਚਿਨ ਤੇ ਉਹਨਾਂ ਦੇ ਆਪਣੇ ਪਿਤਾ ਸਟੈਂਜ਼ਿਨ ਨਾਮਗਿਲਿਆਰ, ਇਹ ਦੋਨੇ ਜਾਣੇ ਆਰਮੀ 'ਚ ਹੁੰਦੇ ਆ ਤੇ ਦੋਨੇ ਪਿਓ ਪੁੱਤ ਇਕੱਠੇ ਹੀ ਕਾਰਗਿਲ ਦੀ ਲੜਾਈ ਦੇ ਵਿੱਚ ਇੰਡੀਆ ਦੇ ਵੱਲੋਂ ਲੜਦੇ ਆ। ਤੇ ਅੱਜ ਉਹੀ ਇਨਸਾਨ ਜਿਹੜਾ ਇੱਕ ਟਾਈਮ ਦੇ ਉੱਪਰ ਇੰਡੀਆ ਦੀ ਇਹੋ ਜਿਹੀ ਇਤਿਹਾਸਕ ਜਿੱਤ ਦਾ ਹੀਰੋ ਰਹਿ ਚੁੱਕਿਆ, ਉਹ ਇੰਡੀਆ ਦੇ ਹੀ ਸੁਰੱਖਿਆ ਬਲਾਂ ਦੀ ਗੋਲੀ ਦਾ ਸ਼ਿਕਾਰ ਹੁੰਦਾ ਤੇ ਮੌਤ ਦੇ ਮੂੰਹ ਵਿੱਚ ਚਲੇ ਜਾਂਦਾ। ਕਿਸ ਕਰਕੇ? ਕਿਉਂਕਿ ਕਿਸੇ ਟਾਈਮ ਜਿਹੜਾ ਇਨਸਾਨ ਆਪਦੇ ਦੇਸ਼ ਦੇ ਬਾਰਡਰਾਂ ਦੀ ਰੱਖਿਆ ਕਰ ਰਿਹਾ ਸੀ, ਅੱਜ ਉਹ ਆਪਣੀ ਹੀ ਜ਼ਮੀਨ ਦੀ, ਆਪਣੀ ਹੀ ਮਿੱਟੀ ਦੀ ਆਜ਼ਾਦੀ ਦੀ ਲੜਾਈ ਲੜਦਾ ਹੋਇਆ ਉਹਨਾਂ ਹੀ ਸੁਰੱਖਿਆ ਬਲਾਂ ਦੀ ਗੋਲੀ ਦਾ ਸ਼ਿਕਾਰ ਹੁੰਦਾ ਜਿਨ੍ਹਾਂ ਦੇ ਨਾਲ ਰਲ ਕੇ ਦੇਸ਼ ਦੀਆਂ ਸਰਹੱਦਾਂ ਦੀ ਰੱਖਿਆ ਕੀਤੀ ਸੀ। ਇੰਡੀਅਨ ਆਰਮੀ ਦੀ ਲੱਦਾਖ ਸਕਾਊਟਸ ਕਰਕੇ ਇੱਕ ਰੈਜੀਮੈਂਟ ਆ, ਜਿਹੜੀ ਕਿ ਹੈਗੀ ਆ ਇੱਕ ਬਹੁਤ ਹੀ ਸਪੈਸ਼ਲ ਮਾਊਂਟੇਨ ਇਨਫੈਂਟਰੀ ਰੈਜੀਮੈਂਟ, ਤੇ ਥਾਰਚਿਨ ਇੰਡੀਅਨ ਆਰਮੀ ਨੂੰ ਇਸੇ ਰੈਜੀਮੈਂਟ ਦੇ ਥਰੂ ਜੁਆਇਨ ਕਰਦੇ ਆ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਰਤੀ ਫੌਜ ਤੋਂ ਰਿਟਾਇਰਮੈਂਟ ਲੈਂਦੇ ਆ, ਪੂਰੇ ਇੱਕੀ ਸਾਲ ਇੰਡੀਅਨ ਆਰਮੀ ਦੀ ਸੇਵਾ ਕਰਕੇ। ਕਾਰਗਿਲ ਲੜਾਈ ਦੇ ਵਿੱਚ ਅਲੱਗ-ਅਲੱਗ ਚੋਟੀਆਂ ਦੇ ਲਈ ਜਿਹੜੀਆਂ ਲੜਾਈਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਟੋਲੋਲਿੰਗ ਦੀ ਲੜਾਈ ਜਿਹੜੀ ਆ ਉਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਸੀ। ਦੋਨੇ ਪਾਸੇ ਦੇ ਵਿੱਚ ਬਹੁਤ ਜ਼ਿਆਦਾ ਕੈਜੁਅਲਟੀਜ਼ ਹੁੰਦੀਆਂ, ਦੋਨੇ ਪਾਸੇ ਦੇ ਬਹੁਤ ਸਾਰੇ ਜਵਾਨ ਇਸ ਚੋਟੀ ਨੂੰ ਸਰ ਕਰਨ ਦੇ ਵਿੱਚ ਸ਼ਹੀਦ ਹੁੰਦੇ ਆ। ਟੋਲੋਲਿੰਗ ਦੀ ਲੜਾਈ ਦੇ ਵਿੱਚ ਥਾਰਚਿਨ ਹੋਣਾ ਨੇ ਪਾਰਟਿਸਿਪੇਟ ਕੀਤਾ, ਹਿੱਸਾ ਲਿਆ। ਅਗਲੀ ਚੀਜ਼ ਜਿਹੜੀ ਕਿ ਥਾਰਚਿਨ ਨੂੰ ਇਸ ਵਾਰ ਦਾ ਇੱਕ ਹੀਰੋ ਬਣਾਉਂਦੀ ਆ ਤੇ ਜਿਹਦੇ ਕਰਕੇ ਉਹਨਾਂ ਨੂੰ ਇੰਡੀਅਨ ਗਵਰਨਮੈਂਟ ਤੋਂ ਬਹੁਤ ਸਾਰੇ ਸਨਮਾਨ ਵੀ ਮਿਲਦੇ ਆ, ਜਦੋਂ ਟੋਲੋਲਿੰਗ ਦੀ ਚੋਟੀ ਨੂੰ ਭਾਰਤੀ ਸੈਨਾ ਆਪਣੇ ਕਬਜ਼ੇ 'ਚ ਲੈਂਦੀ ਆ ਤਾਂ ਜਿਹੜਾ ਸਭ ਤੋਂ ਪਹਿਲਾ ਛੋਟਾ ਜਿਹਾ ਭਾਰਤੀ ਸੈਨਿਕਾਂ ਦਾ ਗਰੁੱਪ ਸੀ ਜਿਹੜਾ ਇਸ ਚੋਟੀ ਤੱਕ ਪਹੁੰਚਦਾ ਤੇ ਉੱਥੇ ਜਾ ਕੇ ਭਾਰਤ ਦਾ ਝੰਡਾ ਲਹਿਰਾਉਂਦਾ, ਉਸ ਗਰੁੱਪ ਦੇ ਇੱਕ ਮੈਂਬਰ ਹੁੰਦੇ ਆ ਥਾਰਚਿਨ। ਤੇ ਤੋਲੋਲਿੰਗ ਦੀ ਲੜਾਈ ਤੋਂ ਬਾਅਦ ਅਗਲੀ ਚੋਟੀ ਸੀਗੀ ਦਾ ਟੌਪ ਦੀ। ਦਾ ਟੌਪ ਦੀ ਲੜਾਈ ਦੇ ਉੱਪਰ ਵੀ ਥਾਰਚਿਨ ਲੜਦੇ ਆ, ਤੇ ਅੱਜ ਥਾਰਚਿਨ ਹੋਣਾ ਦੀ ਮੌਤ ਦੇ ਉੱਪਰ ਉਹਨਾਂ ਦੇ ਪਿਤਾ ਸਟੈਨਜ਼ਿਨ ਨਾਮਗਲਿਆਲ ਇਹ ਕਹਿੰਦੇ ਆ ਕਿ ਜਿਹੜਾ ਇਨਸਾਨ, ਜਿਹੜਾ ਫੌਜੀ ਇੰਨੀ ਜ਼ਿਆਦਾ ਖਤਰਨਾਕ ਲੜਾਈ ਦੇ ਵਿੱਚ ਪਾਕਿਸਤਾਨੀਆਂ ਦੀ ਦੁਸ਼ਮਣਾਂ ਦੀ ਗੋਲੀ ਤੋਂ ਨਹੀਂ ਮਰਿਆ, ਉਹ ਆਪਣੇ ਹੀ ਸੈਨਿਕਾਂ ਦੀ ਗੋਲੀ ਤੋਂ ਮਾਰਿਆ ਗਿਆ। ਸਟੈਨਜ਼ਿਨ ਨਾਮਗਲਿਆਲ ਥਾਰਚਿਨ ਦੇ ਜਿਹੜੇ ਪਿਤਾ ਨੇ, ਉਹ ਸਾਲ ਦੋ ਹਜ਼ਾਰ ਦੋ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚੋਂ ਸੂਬੇਦਾਰ ਮੇਜਰ ਦੇ ਪਦ ਦੇ ਉੱਪਰੋਂ ਰਿਟਾਇਰ ਹੁੰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਨਰੇਰੀ ਕੈਪਟਨ ਦਾ ਰੈਂਕ ਦਿੱਤਾ ਜਾਂਦਾ। ਇਸ ਤੋਂ ਇਲਾਵਾ ਸਿਆਚਨ ਦੇ ਏਰੀਏ ਦੇ ਵਿੱਚ ਜਿੱਥੇ ਡਿਊਟੀ ਦੇਣਾ ਬਹੁਤ ਹੀ ਜ਼ਿਆਦਾ ਔਖਾ ਵਾ, ਟੈਂਪਰੇਚਰ ਬਹੁਤ ਹੀ ਜ਼ਿਆਦਾ ਥੱਲੇ ਹੁੰਦਾ, ਥਾਰਚਿਨ ਆਪਣੇ ਇੱਕੀ ਸਾਲ ਦੇ ਆਰਮੀ ਦੇ ਕਰੀਅਰ ਦੇ ਵਿੱਚ ਚਾਰ ਵਾਰ ਉਹਨਾਂ ਦੀ ਤੈਨਾਤੀ ਇਸ ਜਗ੍ਹਾ ਦੇ ਉੱਪਰ ਰਹੀ ਆ। ਤੇ ਹੁਣ ਫਾਈਨਲੀ ਆਪਣੀ ਮੌਤ ਤੋਂ ਸਿਰਫ ਕੁਝ ਦਿਨ ਪਹਿਲਾਂ ਹੀ ਜਦੋਂ ਇਹ ਸਾਰਾ ਮੁੱਦਾ ਲੱਦਾਖ ਦੀ ਆਜ਼ਾਦੀ ਦਾ ਭੜਕਦਾ ਵਾ, ਤਾਂ ਥਾਰਚਿਨ ਪਿਛਲੇ ਦੋ ਦਿਨਾਂ ਤੋਂ ਘਰੋਂ ਮਿਸਿੰਗ ਹੁੰਦੇ ਆ, ਕਿਉਂਕਿ ਉਹ ਪ੍ਰੋਟੈਸਟ ਦੇ ਲਈ ਪਹਿਲਾਂ ਹੀ ਘਰੋਂ ਜਾ ਚੁੱਕੇ ਹੁੰਦੇ ਆ। ਫਾਈਨਲੀ ਥਾਰਚਿਨ ਹੋਣਾ ਦੇ ਪਰਿਵਾਰ ਵਾਲਿਆਂ ਨੂੰ ਉਹਨਾਂ ਦੀ ਮੌਤ ਦੀ ਖਬਰ ਮਿਲਦੀ ਆ, ਜਦੋਂ ਪੂਰੇ ਲੱਦਾਖ ਦੇ ਵਿੱਚ ਇਹ ਗੱਲ ਫੈਲ ਜਾਂਦੀ ਆ ਕਿ ਸੁਰੱਖਿਆ ਬਲਾਂ ਨੇ ਬਿਨਾਂ ਕਿਸੇ ਵੀ ਚੇਤਾਵਨੀ ਦੇ ਇਸ ਭੀੜ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਤਾਂ ਕੁਝ ਟਾਈਮ ਤੋਂ ਬਾਅਦ ਹੀ ਪਰਿਵਾਰ ਨੂੰ ਪਤਾ ਲੱਗਦਾ ਕਿ ਇਸ ਗੋਲੀਬਾਰੀ ਦੇ ਵਿੱਚ ਜਿਹੜੇ ਚਾਰ ਇਨਸਾਨਾਂ ਦੀ ਮੌਤ ਹੋਈ ਆ, ਉਹਨਾਂ ਦੇ ਵਿੱਚੋਂ ਥਾਰਚਿਨ ਇੱਕ ਹੁੰਦੇ ਆ। ਪਰ ਇੱਥੇ ਇੱਕ ਹੋਰ ਚੀਜ਼ ਬਹੁਤ ਹੀ ਜ਼ਿਆਦਾ ਅਜੀਬ ਆ। ਥਾਰਚਿਨ ਹੋਣਾ ਦੀ ਮ੍ਰਿਤਕ ਦੇਹ ਨੂੰ ਜਦੋਂ ਘਰੇ ਵਾਪਸ ਲੈ ਕੇ ਆਇਆ ਜਾਂਦਾ, ਉਸ ਤੋਂ ਬਾਅਦ ਪਰਿਵਾਰ ਵਾਲੇ ਇਹ ਦੇਖਦੇ ਆ ਕਿ ਉਹਨਾਂ ਦੇ ਸਰੀਰ ਦੇ ਉੱਪਰ ਗੋਲੀ ਦਾ ਨਿਸ਼ਾਨ ਹੀ ਨਹੀਂ, ਬਲਕਿ ਉਹਨਾਂ ਦੇ ਪੂਰੇ ਸਰੀਰ ਦੇ ਉੱਪਰ ਡੰਡਿਆਂ ਦੇ ਬਹੁਤ ਸਾਰੇ ਨਿਸ਼ਾਨ ਨੇ। ਤਾਂ ਇੱਥੋਂ ਕਲੀਅਰਲੀ ਪਤਾ ਲੱਗ ਰਿਹਾ ਕਿ ਗੋਲੀਬਾਰੀ ਤੋਂ ਪਹਿਲਾਂ ਅਰਧ ਸੈਨਿਕ ਬਲਾਂ ਦੁਆਰਾ ਉਹਨਾਂ ਦੀ ਬਹੁਤ ਜ਼ਿਆਦਾ ਮਾਰਕੁੱਟ ਵੀ ਕੀਤੀ ਗਈ ਆ। ਥਾਰਚਿਨ ਆਪਣੇ ਚਾਰੇ ਬੱਚਿਆਂ ਨੂੰ ਵੀ ਆਪਣੀ ਤਰ੍ਹਾਂ ਤੇ ਆਪਣੇ ਫਾਦਰ ਦੀ ਤਰ੍ਹਾਂ ਹੀ ਇੰਡੀਅਨ ਆਰਮੀ ਦੇ ਵਿੱਚ ਭਰਤੀ ਕਰਾਉਣਾ ਚਾਹੁੰਦੇ ਸੀ। ਇਸੇ ਕਰਕੇ ਉਹਨਾਂ ਦੇ ਚਾਰੇ ਬੱਚੇ ਵੀ ਇੰਡੀਅਨ ਆਰਮੀ ਦੇ ਚਲਾਏ ਹੋਏ ਇੱਕ ਸਕੂਲ ਦੇ ਵਿੱਚ ਪੜ੍ਹ ਰਹੇ ਆ ਤੇ ਥਾਰਚਿਨ ਦਾ ਸੁਪਨਾ ਸੀ ਕਿ ਉਹਨਾਂ ਦੇ ਬੱਚੇ ਵੀ ਵੱਡੇ ਹੋ ਕੇ ਇੰਡੀਅਨ ਆਰਮੀ ਨੂੰ ਜੁਆਇਨ ਕਰਨ। ਪਰ ਅਜੀਬ ਚੀਜ਼ ਆ, ਕਿਸਮਤ ਦਾ ਇੱਕ ਅਜੀਬ ਖੇਡ ਆ, ਜਾਂ ਕਹਿ ਲਓ ਕਿ ਰਾਜਨੀਤੀ ਦਾ ਪਾਵਰ ਦਾ ਇੱਕ ਅਜੀਬ ਖੇਡ ਆ ਕਿ ਥਾਰਚਿਨ ਖੁਦ ਉਸੇ ਹੀ ਫੋਰਸ ਦਾ, ਉਹਨਾਂ ਹੀ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੁੰਦੇ ਆ ਜਿਨ੍ਹਾਂ ਦੇ ਨਾਲ ਕਦੇ ਰਲ ਕੇ ਉਹਨਾਂ ਨੇ ਦੇਸ਼ ਦੀਆਂ ਸਰਹੱਦਾਂ ਦੀ ਰੱਖਿਆ ਕੀਤੀ। ਧਾਲੂੰਗਬਾ ਦੀ ਚੋਟੀ ਦੇ ਉੱਪਰ, ਜਿਹੜੀ ਪਾਕਿਸਤਾਨ ਤੋਂ kargil war ਦੇ ਵਿੱਚ ਇੰਡੀਆ ਨੇ ਜਿੱਤੀ, ਧਾਲੂੰਗਬਾ ਦੀ ਉਹੀ ਵਾਲੀ ਚੋਟੀ ਦੇ ਉੱਪਰ ਝੰਡਾ ਲਹਿਰਾਉਣ ਵਾਲਾ ਥਾਰਚਿਨ ਫਾਈਨਲੀ ਆਪਣੀ ਮਾਤ ਭੂਮੀ ਦੀ ਆਜ਼ਾਦੀ ਲੜਦਾ ਹੋਇਆ ਸ਼ਹੀਦ ਹੋ ਜਾਂਦਾ। ਤਾਂ ਇਹ ਸੀਗੀ ਕਹਾਣੀ ਜ਼ਿੰਦਗੀ ਦੀ ਤੇ ਇੱਕ ਬਹੁਤ ਹੀ ਜ਼ਿਆਦਾ ਅਜੀਬ ਮੌਤ ਦੀ ਇੱਕ ਫੌਜੀ ਦੀ, ਜਿਹਦੀ ਆਜ਼ਾਦੀ ਦੀ ਲੜਾਈ ਨਾ ਉਹਦੀ ਇੰਡੀਅਨ ਆਰਮੀ ਦੇ ਵਿੱਚ ਸਰਵਿਸ ਦੇ ਦੌਰਾਨ ਖਤਮ ਹੋਈ ਤੇ ਨਾ ਹੀ ਉਹਦੇ ਤੋਂ ਬਾਅਦ ਖਤਮ ਹੋਈ। ਤੇ ਫਾਈਨਲੀ ਇਸ ਫੌਜੀ ਦੀ ਜਿਹੜੀ ਮੌਤ ਹੁੰਦੀ ਹੈ, ਇਸ ਸੈਨਿਕ ਦੀ ਮੌਤ ਆ, ਉਹ ਵੀ ਆਜ਼ਾਦੀ ਦੀ ਲੜਾਈ ਲੜਦੇ ਹੋਏ। ਇਸ ਵਾਰ ਬਾਰਡਰ ਬਦਲ ਗਏ। ਪਿਛਲੀ ਵਾਰ ਜਿਹੜੇ ਇੱਕੀ ਸਾਲ ਲਗਾਤਾਰ ਉਹ ਜਿਹੜੇ ਬਾਰਡਰਾਂ ਦੀ ਰੱਖਿਆ ਕਰਦਾ ਰਿਹਾ, ਉਹ ਬਾਰਡਰ ਸੀ ਉਹਦੇ ਦੇਸ਼ ਦੇ, ਪਰ ਇਸ ਵਾਰ ਜਿਸ ਮਾਤ ਭੂਮੀ ਦੀ ਉਹ ਰੱਖਿਆ ਕਰ ਰਿਹਾ ਸੀ, ਉਹ ਉਹਦਾ ਆਪਣਾ ਘਰ ਸੀ, ਉਹ ਉਹਦਾ ਆਪਣਾ ਏਰੀਆ, ਆਪਣੇ ਲੋਕ ਸੀ, ਆਪਣਾ ਉਹਦਾ ਵਿਰਸਾ ਸੀ। ਤਾਂ ਫਿਲਹਾਲ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।